ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ, ਰਿਪੀਟ ਆਪਾਂ ਸਟਾਕ ਮੰਗਾਇਆ ਹੈਗਾ ਆਪਣਾ, ਫਾਸਟਲੀ ਆਰਡਰ ਕਰ ਦਿਓ। ਤੇ ਜਿਹੜੇ ਇਹ ਸੂਟ ਨੇਗੇ ਕਰੇਪ ਦੇ ਰਹਿਣਗੇ। ਜਿਸ ਤਰ੍ਹਾਂ ਹੁਣ ਅੱਗੇ ਮੌਸਮ ਚੇਂਜ ਹੋ ਰਿਹਾ ਹੈਗਾ, ਉਸ ਤਰ੍ਹਾਂ ਇਹ ਸੂਟਾਂ ਨੂੰ ਤੁਸੀਂ ਪਾ ਸਕਦੇ ਹੋਗੇ, ਲਾਈਨਿੰਗ ਵਾਲੇ ਨੇਗੇ, ਠੀਕ ਹੈ ਜੀ। ਜੇ ਤੁਸੀਂ ਵਰਕ ਵਗੈਰਾ ਵੀ ਕਰਾਉਣੇ ਹੋਣੇ ਸੂਟ, ਤਾਂ ਵੀ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਤੇ ਮੈਂ ਸ਼ੁਰੂ ਕਰਦੀ ਹਾਂ ਸੂਟ ਦਿਖਾਉਣੇ ਤੁਹਾਨੂੰ। ਪਹਿਲਾ ਸੂਟ ਦੇਖੋ ਤੁਸੀਂ, ਕਲਰ ਦੇਖ ਸਕਦੇ ਹੋ। ਰਿਪੀਟ ਸਾਰੇ ਕਲਰ ਮੰਗਾਏ ਨੇਗੇ, ਜਿਹੜੇ ਆਪਾਂ ਪਹਿਲਾਂ ਸੀਗੇ ਉਹ ਸਾਰੇ ਸੋਲਡ ਹੋ ਚੁੱਕੇ ਸੀਗੇ। ਹਜੇ ਇਹ ਕੱਲ ਹੀ ਆਇਆ ਹੈਗਾ ਸਟਾਕ। ਦੇਖੋ ਕਿੰਨਾ ਸੋਹਣਾ ਕਲਰ ਹੈਗਾ। ਜਿਹੜੀ ਇਹਦੀ ਬਾਟਮ ਹੈਗੀ ਮੈਚਿੰਗ ਹੈਗੀ, ਜਿਸ ਤਰ੍ਹਾਂ ਦੀ ਇਹ ਕਲਰ ਹੈ ਨਾ, ਉਸ ਤਰ੍ਹਾਂ ਦੀ ਹੀ ਬਾਟਮ ਹੈਗੀ। ਬਾਟਮ ਥੋੜ੍ਹੀਆਂ ਜਿਹੀਆਂ ਨੀਚੇ ਨੇਗੀਆਂ ਸਟਾਕ ਦੇ, ਤਾਂ ਕਰਕੇ ਮੈਂ ਤੁਹਾਨੂੰ ਦਿਖਾ ਨਹੀਂ ਸਕਦੀ। ਕੁਛ ਕੁਛ ਹੈਗੀਆਂ ਨੇਗੀਆਂ ਨਾਲ ਨਾਲ, ਉੱਦਾਂ ਮੈਂ ਤੁਹਾਨੂੰ ਦਿਖਾਈ ਚੱਲੂੰਗੀ। ਦੇਖੋ ਇਹਦੇ ਨਾਲ ਹੈਗੀ ਹੈ ਇਸ ਤਰ੍ਹਾਂ ਦੀ ਫਰੋਜ਼ੀ ਕਲਰ ਦੀ ਬਾਟਮ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ। ਜਿਹੜਾ ਇਹਦਾ ਟੀਸਟਾ ਦੀ ਕਲੈਕਸ਼ਨ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਜਿਹੜਾ ਮਤਲਬ ਇਹਦਾ ਪ੍ਰਾਈਸ ਰਹੇਗਾ 2050 ਇਹਦਾ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਸਟੱਫ ਬਿਲਕੁਲ ਬਹੁਤ ਜ਼ਿਆਦਾ ਸੋਹਣਾ। ਮੈਚਿੰਗ ਦਾ ਪ੍ਰਾਈਸ ਹੈ 2050, ਜੇ ਤੁਸੀਂ ਆਲ ਓਵਰ ਲਓਗੇ ਤਾਂ ਉਹਦਾ 2500 ਹੈਗਾ, ਠੀਕ ਹੈ ਜੀ। ਪਹਿਲਾ ਸੂਟ ਇਹ ਸੀਗਾ। ਦੂਜਾ ਸੂਟ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਦੇਖੋ ਜੀ, ਇਹਦੇ ਤੇ ਤੁਸੀਂ ਪੈਚ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ ਆਪਣੀ ਚੋਇਸ ਅਨੁਸਾਰ। ਤੇ ਬਾਕੀ ਜੇ ਤੁਸੀਂ ਇਦਾਂ ਹੀ ਲੈਣਾਗਾ ਤਾਂ ਤੁਸੀਂ ਇਦਾਂ ਹੀ ਲੈ ਸਕਦੇ ਹੋਗੇ। ਇਹ ਰਹੇਗੀ ਇਹਦੇ ਨਾਲ ਬਾਟਮ। ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਨੇਗੇ। ਜੇ ਤੁਸੀਂ ਲਓਗੇ ਮੈਚਿੰਗ ਤਾਂ ਜੇ ਤੁਸੀਂ ਆਲ ਓਵਰ ਲਓਗੇ ਤਾਂ ਇੱਕ ਸੂਟ ਹੈ, ਜੇ ਮੈਚਿੰਗ ਲਓਗੇ ਤਾਂ ਦੋ ਸੂਟ ਨੇਗੇ। ਖਿਆਲ ਰੱਖਿਓ, ਜਿਹੜਾ ਮੈਚਿੰਗ ਦਾ ਪ੍ਰਾਈਸ ਹੈਗਾ ਉਹ ਰਹੇਗਾ 2050 ਤੇ ਜਿਹੜਾ ਆਲ ਓਵਰ ਸੂਟ ਦਾ ਪ੍ਰਾਈਸ ਹੈਗਾ ਉਹ ਰਹੇਗਾ ਜੀ 2500, ਠੀਕ ਹੈ ਜੀ। ਜੇ ਤੁਸੀਂ ਮੈਂ ਦੁਪੱਟੇ ਦੀ ਗੱਲ ਕਰਾਂ ਵੀ ਤੁਸੀਂ ਕਿਹੜਾ ਇਹਦੇ ਨਾਲ ਦੁਪੱਟਾ ਲੈ ਸਕਦੇ ਹੋਗੇ, ਤੁਸੀਂ ਚਨੌਨ ਦਾ ਦੁਪੱਟਾ ਸਭ ਤੋਂ ਬੈਸਟ ਹੈਗਾ, ਤੁਸੀਂ ਲੈ ਸਕਦੇ ਹੋ। ਦੇਖੋ ਅੱਜ ਆਪਣਾ ਥਾਨ ਆਇਆ, ਚਨੌਨ ਦਾ ਵੀ ਆਇਆਗਾ, ਜਾਰਜਟ ਦਾ ਆਪਣਾ ਤੀਜਾ ਥਾਨ ਹੈਗਾ ਤੇ ਜਾਰਜਟ ਦੇ ਵੀ ਆਪਾਂ ਥਾਨ ਮੰਗਾਇਆ ਗਾ ਤੇ ਚਨੌਨ ਦਾ ਵੀ। ਦੇਖੋ ਆਪਾਂ ਇਹੀ ਕੁਆਲਿਟੀ ਫਸਟ ਕਾਪੀ ਹੁੰਦੀ ਹੈਗੀ ਇਹ ਕਮਲ ਚਨੌਨ ਦੀ। ਤੇ ਇਹੀ ਆਪਾਂ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਪਤਾ ਨਹੀਂ ਕਿੰਨਵਾਂ ਥਾਨ ਹੈ, ਅਣਗਿਣਤ ਹੀ ਥਾਨ ਹੈਗਾ।
ਮੈਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਵੀ ਆਪਾਂ ਇਹੀ ਕੁਆਲਿਟੀ 777 ਯੂਜ਼ ਕਰਦੇ ਹਾਂ ਦੁਪੱਟੇ ਦੇ ਚਿਨੌਨ ਦੇ ਵਿੱਚ, ਹੋਰ ਕੋਈ ਯੂਜ਼ ਨਹੀਂ ਕਰਦੇ। ਪਹਿਲਾਂ ਆਪਣੇ ਕੋਲੇ ਸਾਰੇ ਜਿੰਨੇ ਵੀ ਮਤਲਬ ਥਾਨ ਖਤਮ ਹੋਏ ਨੇਗੇ, 777 ਦੀ ਹੀ ਕੀਤੀ ਹੈਗੀ। ਠੀਕ ਹੈ ਜੀ, ਸਾਰੇ ਆਪਣੇ ਕੋਲੇ ਥਾਨ ਆਉਂਦੇ ਨੇ ਕਿਉਂਕਿ ਦੁਪੱਟੇ ਬਹੁਤ ਜ਼ਿਆਦਾ ਲੱਗਦੇ ਨੇਗੇ। ਜਿਹੜੀਆਂ ਭੈਣਾਂ ਸੂਟ ਲੈਂਦੇ ਨਾਲ ਦੁਪੱਟੇ ਜ਼ਰੂਰ ਲੈਂਦੀਆਂ ਹੀ ਲੈਂਦੀਆਂ ਨੇ, ਆਪਾਂ ਡਾਈ ਕਰਕੇ ਵੀ ਭੇਜਦੇ ਹਾਂ। ਇਹ ਮੰਗਾਇਆ ਸੀ ਆਪਾਂ ਜਾਰਜਟ ਦਾ ਥਾਨ, ਕਿਉਂਕਿ ਜਾਰਜਟ ਦਾ ਆਪਣਾ ਇਹ ਤੀਜਾ ਥਾਨ ਹੈ, ਦੋ ਥਾਨ ਆਪਾਂ ਪਹਿਲਾਂ ਲਾ ਚੁੱਕੇ ਆਂਗੇ। ਇਹਦਾ ਤਾਂ ਪਤਾ ਹੀ ਨਹੀਂ ਕਿੰਨਵਾਂ ਥਾਨ ਹੈ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ, ਆਪਣਾ ਫਾਸਟਲੀ ਆਰਡਰ ਕਰ ਦਿਓ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੇ ਹੋਗੇ, ਤੁਸੀਂ ਵੀ ਆਪਣੇ ਸੂਟ ਆਰਡਰ ਕਰ ਸਕਦੇ ਹੋ ਆਪਣੇ ਕੋਲੋਂ ਬੇਫਿਕਰ ਹੋ ਕੇ। ਤੇ ਆਹ ਦੇਖੋ, ਸਾਰੀਆਂ ਭੈਣਾਂ ਲਈ ਇੱਕੋ ਹੀ ਰੇਟ ਹੈ, ਚਾਹੇ ਉਹ ਇੰਡੀਆ ਵਾਲੀਆਂ ਭੈਣਾਂ ਨੇ, ਚਾਹੇ ਬਾਹਰਲੀਆਂ ਭੈਣਾਂ ਨੇ। ਇਹ ਨਹੀਂ ਹੈਗਾ ਮੈਂ ਜੇ ਕਈ ਵਾਰ ਵੀਡੀਓ ਦੇ ਵਿੱਚ ਨਹੀਂ ਵੀ ਰੇਟ ਦੱਸਿਆ ਜਾਂਦਾ ਹੁੰਦਾ ਹੈਗਾ, ਤਾਂ ਆਪਾਂ ਜਿਹੜੇ WhatsApp ਤੇ ਵੀ ਪੁੱਛ ਲੈਂਦੀਆਂ ਨੇ ਭੈਣਾਂ, ਉਹ ਵੀ ਸਾਰਿਆਂ ਲਈ ਇੱਕੋ ਹੀ ਰੇਟ ਹੁੰਦਾ ਹੈਗਾ। ਇਹ ਨਹੀਂ ਹੈਗਾ ਵੀ ਮੈਂ ਬਾਹਰਲਿਆਂ ਨੂੰ ਕੁਝ ਵੱਧ ਲਾਉਣੀ ਜਾਂ ਇੰਡੀਆ ਵਾਲਿਆਂ ਨੂੰ ਘੱਟ। ਬਾਕੀ ਮੇਰੇ ਜਿਹੜੇ ਰੇਟ ਹੁੰਦੇ ਨੇ, ਆਪਾਂ ਸਾਰੇ ਵੀਡੀਓ ਦੇ ਵਿੱਚ ਹੀ ਦੱਸ ਚੁੱਕੇ ਹੁੰਦੇ ਆਂਗੇ। ਆਹ ਸੂਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਰਿਪੀਟ ਤੇ ਸੂਟ ਆਏ ਨੇਗੇ ਸਾਰੇ। ਤੁਸੀਂ ਫਟਾਫਟ ਆਪਣੇ ਆਰਡਰ ਕਰ ਦਿਓ ਕਿਉਂਕਿ ਇਹ ਫਿਰ ਹੁਣ ਤੀਜੀ ਵਾਰ ਨਹੀਂ ਰਿਪੀਟ ਤੇ ਆਉਣੇ ਹੈਗੇ। ਨਾਲ ਰਹੇਗੀ ਜੀ ਬਲੂ ਕਲਰ ਦੀ ਬਾਟਮ ਇਹਦੇ। ਦੇਖੋ, ਮੈਚਿੰਗ ਲਓਗੇ 2050 ਦਾ, ਜੇ ਤੁਸੀਂ ਆਲ ਓਵਰ ਲਓਗੇ 2500। ਮੈਂ ਤੁਹਾਨੂੰ ਹਰ ਇੱਕ ਸੂਟ ਦੇ ਨਾਲ ਤਾਂ ਪ੍ਰਾਈਸ ਦੱਸਦੀ ਹਾਂ, ਕਈ ਭੈਣਾਂ ਦੇ ਫਿਰ ਮੈਨੂੰ ਮੈਸੇਜ ਆਉਂਦੇ ਨੇ ਵੀ ਤੁਸੀਂ ਸਾਨੂੰ ਪ੍ਰਾਈਸ ਨਹੀਂ ਦੱਸਿਆ ਹੈਗਾ, ਤਾਂ ਕਰਕੇ ਤੁਸੀਂ ਵੀਡੀਓ ਸਕਿਪ ਕਰ ਦਿੰਦੇ ਹੋਗੇ, ਤਾਂ ਕਰਕੇ ਤੁਹਾਨੂੰ ਪ੍ਰਾਈਸ ਨਹੀਂ ਪਤਾ ਲੱਗਦੇ। ਤੇ ਇਹ ਵਾਲਾ ਕਲਰ ਵੀ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਹੈਗੀ ਆ ਮਜੈਂਟਾ ਕਲਰ ਦੀ ਬਾਟਮ ਹੈਗੀ ਆ ਡਾਰਕ ਜੀ। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੇ ਨੇ, ਸਾਰੇ ਅੱਜ ਵਾਲੇ ਸੂਟ ਕਾਫੀ ਜ਼ਿਆਦਾ ਡਾਰਕ ਨੇਗੇ, ਤੁਸੀਂ ਲੈ ਸਕਦੇ ਹੋਗੇ ਬੇਫਿਕਰ ਹੋ ਕੇ। ਸਕਰੀਨਸ਼ਾਟ ਲੈਂਦੇ ਜਾਓ ਤੇ WhatsApp ਤੇ ਮੈਸੇਜ ਕਰ ਦਿਓ। ਇੱਕ ਨਾ ਮੈਨੂੰ ਡਾਇਰੈਕਟ ਫੋਨ ਕਰ ਦਿੰਦੇ ਹੋ ਤੁਸੀਂ ਵੀ ਅਸੀਂ ਸੂਟ ਲੈਣਾ ਜੀ, ਇਹ ਵਾਲਾ ਸੂਟ ਸੀਗਾ, ਹਨਾ। ਤੁਹਾਡੇ ਕੋਲੇ WhatsApp ਸਾਰਾ ਕੁਝ ਚੱਲਦਾ ਹੁੰਦਾ ਹੈਗਾ। ਤੁਸੀਂ ਜਿੰਨਾ ਟਾਈਮ ਮੈਨੂੰ ਸਕਰੀਨਸ਼ਾਟ ਨਹੀਂ ਭੇਜੋਗੇ, ਓਨਾ ਟਾਈਮ ਮੈਨੂੰ ਕਿਸੇ ਵੀ ਸੂਟ ਦਾ ਨਹੀਂ ਪਤਾ ਚੱਲਣਾ ਜੀ ਵੀ ਤੁਸੀਂ ਕਿਹੜੇ ਸੂਟ ਦੀ ਗੱਲ ਕਰ ਰਹੇ ਹੋਗੇ। ਜਿੱਦਾਂ ਮੈਂ ਕੱਲ੍ਹ ਸੂਟ ਪਾਏ ਸੀ, ਪਰਸੋਂ ਸੂਟ ਪਾਏ ਸੀ ਟੈਪੀ ਦੇ, ਹਨਾ, ਉਹਦੇ ਵਿੱਚੋਂ ਆਪਣੇ ਕੋਲੇ ਇੱਕ ਸੂਟ ਅਵੇਲੇਬਲ ਹੈ ਕਰੀਮ ਕਲਰ ਦਾ। ਠੀਕ ਹੈ, ਜੇ ਕਿਸੇ ਭੈਣ ਨੇ ਲੈਣਾ ਲੈ ਲਓ, ਨਹੀਂ ਮੈਂ ਆਪਣਾ ਸਟਿਚ ਕਰਵਾ ਲੈਣਾ ਗਾ। ਤੇ ਉਹ ਅਵੇਲੇਬਲ ਹੈਗਾ ਗਾ। ਬਾਕੀ ਸਾਰੇ ਸੂਟ ਆਪਣੇ ਸੋਲਡ ਹੋ ਚੁੱਕੇ ਨੇਗੇ ਤੇ ਉਹਨਾਂ ਦਾ ਹੁਣ ਮੈਸੇਜ ਨਾ ਕਰਿਓ ਕਿਉਂਕਿ ਉਹ ਰਿਪੀਟ ਮੈਂ ਪਤਾ ਕੀਤੇ ਸੀਗੇ, ਉਹ ਰਿਪੀਟ ਸੂਟ ਨਹੀਂ ਆਉਣੇ ਹੈਗੇ। ਕਿਰਪਾ ਕਰਕੇ ਹਨਾ ਹੁਣ ਉਹ ਤੁਸੀਂ ਉਹ ਸੂਟਾਂ ਦੇ ਮੈਸੇਜ ਬੰਦ ਕਰ ਦਿਓ।
ਹੁਣ ਆਪਾਂ ਨਿਊ ਸਟਾਕ ਲੈ ਕੇ ਆਉਂਦੇ ਰਹਿੰਦੇ ਆਂਗੇ, ਤਾਂ ਕਰਕੇ ਹੁਣ ਵਰਕ ਵਗੈਰਾ ਵਾਲੇ, ਜਿੱਦਾਂ ਫੈਸਟੀਵਲ ਹੁਣ ਤਿਉਹਾਰ ਚੱਲਣਗੇ ਹਨਾ, ਸਾਰੇ ਵਰਕ ਵਗੈਰਾ ਵਾਲੇ ਆਰਡਰ ਚੱਲ ਪਏ ਤੇ ਇਦਾਂ ਪ੍ਰਿੰਟ ਸੂਟ ਆਪਾਂ ਨਾਲ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ, ਕਿਉਂਕਿ ਵਰਕ ਜਿਹੜੀਆਂ ਭੈਣਾਂ ਕਰਵਾਉਂਦੀਆਂ ਨੇ ਨਾਲ ਦੋ ਚਾਰ ਉਹਨਾਂ ਦੇ ਪ੍ਰਿੰਟ ਸੂਟ ਹੁੰਦੇ ਹੁੰਦੇ ਨੇਗੇ। ਇਹ ਤਾਂ ਆਪਾਂ ਸਟਾਕ ਰੱਖਣਾ ਹੀ ਰੱਖਣਾ ਹੈਗਾ ਨਾਲ। ਸਕਰੀਨਸ਼ਾਟ ਲੈ ਲਓ। ਕਾਫੀ ਜ਼ਿਆਦਾ ਸੋਹਣੇ ਸੂਟ ਨੇ ਅੱਜ ਵਾਲੇ, ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਇੰਨੀ ਕੁ ਜ਼ਿਆਦਾ ਸੋਹਣੀ ਕਰੇਵ ਹੈ ਜਿੰਨੀ ਵੀ ਤੁਸੀਂ ਕਹਿ ਲਓ। ਤੇ ਲਾਸਟ ਸੂਟ ਰਹੇਗਾ ਰੈਸਟ ਕਲਰ ਦਾ, ਜਿਹੜੀਆਂ ਭੈਣਾਂ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਚੱਲ ਰਿਹਾ ਰੈਸਟ ਕਲਰ ਦਾ ਸੂਟ। ਨਾਲ ਰਹੇਗੀ ਕਰੇਪ ਦੀ, ਸਾਰਿਆਂ ਨਾਲ ਜਿਹੜੀ ਬਾਟਮ ਦਾ ਸਟੱਫ ਹੈਗਾ ਕਰੇਪ ਦਾ ਹੀ ਹੈਗਾ, ਕਿਉਂਕਿ ਕਰੇਪ ਦੀਆਂ ਸ਼ਰਟਾਂ ਨੇ, ਕਰੇਪ ਦੀਆਂ ਹੀ ਬਾਟਮ ਨੇਗੀਆਂ। ਠੀਕ ਹੈ ਜੀ, ਤੁਸੀਂ ਆਪਣਾ ਸਿਲੈਕਟ ਕਰਕੇ ਫਟਾਫਟ ਆਪਣੇ ਆਰਡਰ ਲੈ ਲਿਓ। ਦੋ ਲੈਣੇ ਨੇ, ਤਿੰਨ ਲੈਣੇ ਨੇ, ਚਾਰ ਲੈਣੇ ਨੇ, ਜਿੰਨੇ ਵੀ ਤੁਸੀਂ ਸੂਟ ਲੈਣੇ ਨੇਗੇ ਲੈ ਸਕਦੇ ਹੋਗੇ। 2050 ਮੈਚਿੰਗ ਦਾ ਤੇ ਆਲ ਓਵਰ 2500। ਦੁਪੱਟਾ ਤੁਸੀਂ ਮੈਨੂੰ ਡਿਟੇਲ ਦੇ ਵਿੱਚ ਦੱਸ ਦਿਓ WhatsApp ਤੇ ਵੀ ਤੁਸੀਂ ਲਗਵਾਉਣਾ ਜਾਂ ਨਹੀਂ ਲਗਵਾਉਣਾ। ਠੀਕ ਹੈ, ਤੁਹਾਡੀ ਆਪਣੀ ਚੁਆਇਸ ਹੈਗੀ ਵੀ ਤੁਸੀਂ ਦੁਪੱਟਾ ਲਗਵਾਉਣਾ ਤਾਂ ਲਗਵਾ ਸਕਦੇ ਹੋ, ਨਹੀਂ ਲਗਵਾਉਣਾ ਤਾਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਠੀਕ ਹੈ ਜੀ, ਅੱਜ ਇੰਨੇ ਸੂਟ ਸੀਗੇ। ਉਮੀਦ ਕਰਦੀ ਹਾਂ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ। ਜਿਹੜੀਆਂ ਭੈਣਾਂ ਲਵੇ ਸੂਟ ਜਾਂਦੇ ਨੇ, ਤੁਸੀਂ ਮੈਨੂੰ WhatsApp ਤੇ ਤਾਂ ਮੈਸੇਜ ਕਰ ਦਿੰਦੇ ਹੋ ਵੀ ਸਾਨੂੰ ਸਟੱਫ ਵਧੀਆ ਲੱਗਿਆ, ਸਾਨੂੰ ਸੂਟ ਸੋਹਣੇ ਲੱਗੇ। ਇੱਕ ਛੋਟਾ ਜਿਹਾ ਪਿਆਰਾ ਜਿਹਾ ਕਮੈਂਟ ਮੈਨੂੰ YouTube ਤੇ ਵੀ ਕਰ ਦਿਆ ਕਰੋ ਵੀ ਤੁਹਾਨੂੰ ਕਿੱਦਾਂ ਦਾ ਹਨਾ ਵੀ ਸੂਟ ਲੱਗਿਆ, ਕਿਵੇਂ ਦਾ ਸਟੱਫ ਹਨਾ, ਸਾਰਾ ਕੁਝ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ। ਇੱਕ ਪਿਆਰਾ ਜਿਹਾ ਕਮੈਂਟ YouTube ਤੇ ਵੀ ਕਰਿਆ ਕਰੋ। ਜਿਹੜੀਆਂ ਭੈਣਾਂ ਮੈਨੂੰ ਦੇਖਦੀਆਂ ਨੇਗੀਆਂ, ਸਾਰੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।